ਚਾਰ ਸਾਲ ਦਾ ਜੀ ਬੱਚਾ ਮੇਰੇ ਪੁੱਤਰ, ਚਾਰ ਸਾਲ ਦਾ ਬੇਟਾ, ਦੋ ਸਾਲ ਦੀ ਮੇਰੀ ਗੁੜੀਆ ਗੀ।
ਹੂੰ ਹੂੰ
ਤੇ ਕਲੇਸ਼ ਕਰਦਾ ਆਇਆ, ਚਲੋ ਅਸੀਂ ਬਰਦਾਸ਼ਤ ਕਰਦੇ ਆਏ। ਮੈਂ ਕਿਹਾ ਚੱਲ ਵਾਰ-ਵਾਰ ਕਿੱਥੇ ਜਾਊਂਗੀ ਮੈਂ, ਕਿੱਧਰ ਧੱਕੇ ਖਾਊਂਗੀ। ਮੰਮੀ ਡੈਡੀ ਦੇ- ਮੇਰੇ ਡੈਡੀ ਬਿਮਾਰ ਰਹਿੰਦੇ ਸੀ, ਮੰਮੀ ਡੈਥ ਹੋਈ ਸੀ, ਸਤਾਰਾਂ ਅਠਾਰਾਂ ਸਾਲ ਹੋ ਗਏ ਮੰਮੀ ਮਰੀ ਨੂੰ।
ਹੂੰ
ਭਰਾ ਮੇਰਾ ਇੱਕ ਹੈ ਜੀ ਇਕੱਲਾ ਇਕੱਲਾ, ਪੰਜ ਭੈਣਾਂ ਸੀ, ਉਹ ਆਪਦੇ ਆਪਦੇ ਘਰੇ ਵਿਆਹੀਆਂ ਸਾਰੀਆਂ ਕੁੜੀਆਂ।
ਹੂੰ
ਮੇਰਾ ਭਰਾ ਨਸ਼ਾ ਪੱਤਾ ਕਰਦਾ ਸੀ, ਉਹ ਘਰੇ ਨਹੀਂ ਖੜਦਾ, ਉਹ ਮੰਡੀਰ ਨਾਲ ਹੀ ਤੁਰਿਆ ਫਿਰਦਾ ਬਾਹਰ ਅੰਦਰ ਜੀ। ਰਹਿ ਗਈ ਮੇਰੀ ਭਾਬੀ, ਕਦੇ ਦਸ ਦਿਨ ਕਿਹੜੀ ਭੈਣ ਕੋਲੇ ਜਾਂਦੀ, ਕਦੇ ਕਿਹੜੀ ਕੋਲੇ ਰਹਿੰਦੀ, ਉਹ ਘਰਾਂ ਦਾ ਕੰਮ ਕਰਦੀ ਸੀ, ਮੇਰੇ ਡੈਡੀ ਨੂੰ ਰੱਖਦੀ ਸੀ। ਮੁੜ ਕੇ ਜੀ ਉਹ ਆਪਦੇ ਪੇਕੇ ਚਲੀ ਗਈ ਰੱਖੜੀ ਬੰਨਣ। ਫਿਰ ਉਹ ਤੋਂ ਬਾਅਦ ਮੇਰਾ ਡੈਡੀ ਇਕੱਲਾ ਰਹਿ ਗਿਆ। ਮੈਂ ਉਹਨੂੰ ਦੋ ਦਿਨਾਂ ਵਾਸਤੇ ਲੈ ਆਈ ਸੀ ਜੀ।
ਹੂੰ
ਜਦੋਂ ਉਹਨੂੰ ਮੈਂ ਦੋ ਦਿਨਾਂ ਵਾਸਤੇ ਲੈ ਆਈ, ਮੈਂ ਉਹਦੀ ਸੇਵਾ ਸੂਵਾ ਕਰਦੀ ਰਹੀ ਮੇਰੇ ਡੈਡੀ ਦੀ।
ਹੂੰ
ਸੌ ਸਾਲ ਚੋਂ ਤਿੰਨ ਸਾਲ ਘੱਟ ਆ ਮੇਰਾ ਡੈਡੀ, ਠੀਕ ਆ ਜੀ।
ਹੂੰ
ਉਹਨੂੰ ਮੈਂ ਆਪਦੇ ਕੋਲੇ ਲੈ ਆਈ, ਉਹ ਤੋਂ ਤੁਰਿਆ ਨਹੀਂ ਜਾਂਦਾ ਜੀ, ਬੱਜੋ ਰੱਤਾ ਜੀ ਉਹ, ਠੀਕ ਆ, ਰੁੜ ਰੁੜ ਕੇ ਤੁਰਦਾ ਜੀ ਉਹ, ਉਹ ਤੋਂ ਤੁਰਿਆ ਨਹੀਂ ਜਾਂਦਾ। ਮੇਰੇ ਘਰ ਵਾਲਾ ਕਹਿੰਦਾ ਵੀ ਮੈਂ ਤੇਰਾ ਪਿਓ ਨਹੀਂ ਸਾਂਭਦਾ, ਠੀਕ ਆ। ਮੈਂ ਆਖਿਆ ਵੀ ਮੈਂ ਉਹਦੀ ਧੀ ਆ, ਉਹਨੇ ਮੈਨੂੰ ਜਨਮ ਦਿੱਤਾ, ਵੀ ਮੈਂ ਹੀ ਉਹਦੀ ਧੀ ਆ, ਉਹਦਾ ਮੈਂ ਹੀ ਪੁੱਤ ਆ, ਵੀ ਉਹ ਕਿੱਥੇ ਸਿੱਟ ਗਏ ਸੀ ਉਹਨੂੰ। ਆਪਾਂ ਆਪਣੇ ਬੱਚੇ ਨੂੰ ਜਨਮ ਦਿੰਦੇ ਹਾਂ, ਆਪਾਂ ਸਿੱਟ ਦਾਂਗੇ ਜਾਂ ਆਪਾਂ ਨੂੰ ਸਿੱਟ ਦਾਂਗੇ ਉਹ?
ਹੂੰ
ਆਹ ਗੱਲ ਹੋਈ ਹੈ ਜੀ।
ਹੂੰ
ਮੁੜ ਕੇ ਉਹ ਕਹਿੰਦਾ ਚਲੋ ਤੇਰੇ ਪਿਓ ਦੀਆਂ ਹੱਡੀਆਂ ਹੀ ਜਿਉਂਦੇ ਦੀਆਂ ਤੇਰ ਦਿੰਦਾ ਮੈਂ।
ਹੂੰ
ਅੰਦਰੋਂ ਬਾਹਰ ਆਇਆ ਜੀ ਮੇਰੇ ਨਾਲ ਬੋਲ ਕੇ, ਠੀਕ ਆ ਜੀ। ਮੈਨੂੰ ਐਸੀ ਸਮਾਨ ਤੋੜੂਗਾ, ਭੰਨ ਤੋੜ ਕਰੂ, ਮੇਰੇ ਪਿਓ ਦੇ ਕੋਈ ਸੱਟ ਫੇਟ ਮਾਰੂ।
ਹੂੰ
ਮੈਂ ਨੰਗੇ ਪੈਰੀ ਐਵੇਂ ਜੁੱਕਰੀ ਮੰਜੇ ਤੋਂ ਉੱਠ ਕੇ ਬਾਹਰ ਆ ਗਈ।
ਹੂੰ
ਉਹਨੇ ਮੇਰੇ ਪੈਰਾਂ ਤੇ ਡੀਜ਼ਲ ਪਾਤਾ ਜੀ। ਡੀਜ਼ਲ ਪਿਆ ਸੀ ਦੋ, ਵੀ ਮੰਨ ਕੇ ਚੱਲ ਦੋ ਤਾਂ ਡੀਜ਼ਲ ਦੇ ਵੱਡੇ ਕੈਨਨ ਗੈਨਨ ਸੀ ਅੱਡੇ ਅੱਡੇ, ਇੱਕ ਛੋਟਾ ਸੀ। ਜਿਹੜਾ ਛੋਟਾ ਸੀ ਜੀ ਉਹ ਮੇਰੇ ਮੰਨ ਕੇ ਚੱਲ ਡੈਡੀ ਦੇ ਉੱਤੇ ਪਾਤਾ, ਮੰਜੇ ਦੇ ਆਲੇ ਦੁਆਲੇ, ਮੇਰੇ ਰਸੋਈ 'ਚ ਪਾਤਾ, ਮੇਰੇ ਪੈਰਾਂ 'ਤੇ ਪਾਤਾ।
ਹੂੰ ਹੂੰ ਹੂੰ
ਛੋਟਾ ਜਿਹਾ ਜੀ ਆ ਮੇਰਾ ਮੁੰਡਾ, ਇਹਦੇ ਉੱਤੇ ਪਾਤਾ ਸੀ, ਨਿੱਕਰ ਤੱਕ ਪੈ ਗਿਆ।
ਹੂੰ
ਉਦੋਂ ਬਾਅਦ ਜੀ ਜਦੋਂ ਉਹਨੇ ਡੀਜ਼ਲ ਪਾਤਾ, ਮੈਂ ਬੌਂਦਲ ਗਈ ਜੀ।
ਹੂੰ।
ਮੈਂ ਮੇਰੀ ਕੁੜੀ ਦੇ ਨਿੱਕਰ ਕੁਛ ਨਹੀਂ ਪਾਇਆ ਸੀ, ਨਾ ਮੇਰੇ ਬੇਟੇ ਦੇ ਪਾਇਆ। ਮੈਂ ਇਹਨਾਂ ਨੂੰ ਚੱਕ ਕੇ ਬਾਹਰ ਭੱਜਿਆ ਜੀ। ਰਹਿ ਗਏ ਮੇਰੇ ਡੈਡੀ, ਫਿਰ ਮੇਰੇ ਡੈਡੀ ਨੂੰ ਅੱਗ ਲਾਤੀ ਸੀ ਉਹਨਾਂ ਨੇ। ਮੈਨੂੰ ਇਹਨਾਂ ਦੀ ਬਸ ਮੈਨੂੰ ਮਦਦ ਚਾਹੀਦੀ ਹੈ। ਮੇਰੀ ਸੱਸ ਸੱਸ।
ਅੱਛਾ, ਐ ਦੱਸੋ, ਡੀਜ਼ਲ ਜਿਹੜਾ ਕੈਨ ਅਹ ਕਾਹਦਾ ਕਾਹਦਾ ਕੰਮ ਹੈ ਤੁਹਾਡਾ? ਡੀਜ਼ਲ ਕਿਉਂ ਪਿਆ ਸੀ ਇੱਥੇ?
ਜੀ ਮੈਂ ਕਿਰਾਏ ਤੇ ਰਹਿੰਦੀ ਹਾਂ, ਪੱਚੀ ਸੌ ਰੁਪਇਆ ਕਿਰਾਇਆ ਰੈਂਟ ਦਿੰਦੇ ਸੀ ਅਸੀਂ।
ਹੂੰ
ਸਾਲ ਡੇਢ ਸਾਲ ਹੋਇਆ ਰਹਿੰਦੀ ਨੂੰ।
ਹੂੰ
ਉਦੋਂ ਬਾਅਦ ਜੀ ਮੈਂ ਕਿਰਾਇਆ ਭਾੜਾ ਸਾਰਾ ਕੁਛ ਦਿੰਦੇ ਰਹੇ ਅਸੀਂ।
ਹੂੰ
ਮੇਰੇ ਘਰ ਵਾਲਾ ਪੇਂਟਰ ਸੀ, ਰੰਗ ਦਾ ਕੰਮ ਕਰਦਾ ਸੀ। ਤੇ ਉਦੋਂ ਬਾਅਦ ਕੀ ਹੋਇਆ, ਡੀਜ਼ਲ ਇਹਨਾਂ ਦੇ ਆ ਮੋਟਰ ਲੱਗੀ ਹੈ ਜੀ ਉੱਪਰ ਦੇਖੋ, ਇਹ ਉਹ ਟੈਂਕੀਆਂ ਦਾ ਕੰਮ ਚੱਲਦਾ ਸੀ ਮਕਾਨ ਮਾਲਕ ਦਾ।
ਹੂੰ ਹੂੰ
ਮਕਾਨ ਮਾਲਕ ਦਾ ਡੀਜ਼ਲ ਸੀ ਜੀ, ਮੈਨੂੰ ਨਹੀਂ ਪਤਾ ਕਿਹੜੇ ਪੰਪ ਤੋਂ ਲਿਆਂਦਾ ਸੀ, ਕਿੱਥੋਂ ਲਿਆਂਦਾ ਸੀ। ਡਰੰਮ ਧਰੇ। ਜਦੋਂ ਮੈਂ ਨਵੀਂ ਨਵੀਂ ਆਈ ਸੀ ਇਸ ਘਰ ਦੇ ਵਿੱਚ, ਮੈਂ ਕਹਿੰਦੀ ਵੀ ਰਹੀ ਮੇਰੇ ਬੱਚੇ ਛੋਟੇ ਆ, ਰਸੋਈ ਦੇ ਵਿੱਚ ਕੋਲੇ ਮਕਾਨ ਆ, ਡੀਜ਼ਲ ਰੱਖ ਰੱਖ ਕੇ ਤੁਸੀਂ ਚੱਕ ਦੋ, ਅੱਗ ਨਾ ਲੱਗ।
ਹੂੰ
ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਜੀ।
ਹੂੰ
ਅੱਕ ਕੇ ਜੇ ਮੈਂ ਆਪ ਨਹੀਂ ਮੰਨ ਕੇ ਚੱਲ ਸਿਲੰਡਰ ਦੀ ਨਹੀਂ ਲੱਗੀ ਤਾਂ ਮੇਰੇ ਬੰਦੇ ਨੇ ਲਾਤੀ ਜੀ।
ਹੂੰ।
ਤੁਹਾਡੇ ਡੈਡੀ ਦਾ ਕੀ ਹਾਲਾਤ ਆ ਹੁਣ?
ਮੇਰੇ ਡੈਡੀ ਨੂੰ ਅੱਗ ਪੈਰਾਂ ਨੂੰ ਲੱਗ ਗਈ ਜੀ।
ਹਾਲਾਤ ਜਦੋਂ ਅੱਗ ਲੱਗ ਰਹੀ ਸੀ।
ਹੱਥਾਂ ਨੂੰ ਲੱਗ ਗਈ, ਸਿਰ ਨੂੰ ਲੱਗ ਗਈ।
ਅੱਛਾ, ਇਹ ਦੱਸੋ, ਤੁਹਾਡਾ ਘਰ ਵਾਲਾ ਨਸ਼ਾ ਨੁਸ਼ਾ ਕਰਦਾ ਕਿ?
ਮੇਰਾ ਘਰ ਵਾਲਾ ਜੀ ਕਾਮਨੀਆਂ ਖਾਂਦਾ, ਐਸ ਆਰ ਕੈਪਸੂਲ ਖਾਂਦਾ।
ਹੂੰ ਹੂੰ
ਉਹਨੂੰ ਸੱਤ ਤੋਂ ਸੱਤ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ
ਮੈਂ ਰਹਿਣਾ ਨਹੀਂ ਉਹਦੇ ਨਾਲ।
ਅ, ਜਦੋਂ ਇਹ ਕਿੰਨੇ ਵਜੇ ਕੀਤੀ ਇਹ ਘਟਨਾ ਇਹਨੇ ਰਾਤ?
ਮੈਨੂੰ ਡਰ ਆ ਮੇਰੇ ਬੱਚਿਆਂ ਨੂੰ ਡਰ ਆ। ਰਾਤ ਨੂੰ ਨੌ ਵਜੇ।
ਫਿਰ ਭੱਜ ਗਿਆ ਉੱਥੋਂ?
ਭੱਜ ਗਿਆ ਮੰਗੇ ਪਏ।
ਪੁਲਿਸ ਆਈ ਸੀਗੀ?
ਪੁਲਿਸ ਨਹੀਂ ਆਈ ਜੀ, ਕੋਈ ਨਹੀਂ ਆਇਆ। ਮੈਂ ਕਾਰਵਾਈਆਂ ਕਰ ਕਰ ਵੇਖ ਲਈਆਂ, ਕੋਈ ਨਹੀਂ ਆਇਆ ਵੀਰੇ।
ਤੁਸੀਂ ਅੱਜ ਰਿਪੋਰਟ ਦਰਜ ਕਰਵਾਈ ਹੈਗੀ?
ਹਾਂਜੀ, ਮੈਂ ਸੁਬਾਹ ਕਰਵਾ ਕੇ ਆਈ ਆ। ਮੇਰਾ ਮਕਾਨ ਮਾਲਕ ਲੈ ਕੇ ਮਕਾਨ ਮਾਲਕ ਲੈ ਕੇ ਗਿਆ ਮੈਨੂੰ। ਕੋਈ ਨਹੀਂ ਆਇਆ, ਮੇਰਾ ਸਾਰਾ ਘਰ।
ਕਰ।
ਹਾਂ ਸਰ, ਇੱਕ ਜਨਤਾ ਨਗਰ 'ਚ ਘਰ ਵਿੱਚ ਅੱਗ ਲਾਈ ਗਈ ਸੀ ਅਹ, ਔਰਤ ਦੇ ਘਰ ਵਾਲੇ ਵੱਲੋਂ, ਕੀ ਮਾਮਲਾ ਤੇ ਉਹ ਦੋਸ਼ ਲਾ ਰਹੇ ਆ ਵੀ ਪੁਲਿਸ ਨਹੀਂ ਪਹੁੰਚੀ?
ਇਹ ਥਾਣਾ ਕਨਾਲ ਕਲੋਨੀ ਦੇ ਏਰੀਆ ਵਿੱਚ ਇੱਕ ਜਨਤਾ ਨਗਰ ਹੈ, ਜਿੱਥੇ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਕ ਅ, ਘਰ ਵਾਲੇ ਵੱਲੋਂ ਜਿਹੜੇ ਮਕਾਨ ਨੂੰ ਅੱਗ ਲਗਾਈ ਗਈ ਹੈ, ਜਿਸ ਵਿੱਚ ਕੋਈ ਸਮਾਨ ਵੀ ਸੜਿਆ। ਤੇ ਉਸ ਸੰਬੰਧੀ ਅਸੀਂ ਜਿਹੜੀ ਸਾਡੇ ਕੋਲ ਇਤਲਾਹ ਆਉਣ ਤੇ ਸਾਡੇ ਜਿਹੜੇ ਮੌਕੇ ਤੇ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ, ਅਸੀਂ ਇਹਦੀ ਜਾਂਚ ਕਰ ਰਹੇ ਹਾਂ। ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਜਾਊਗਾ, ਉਸ ਦੇ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਉਹਨਾਂ ਪਰਿਵਾਰ ਦਾ ਕਹਿਣਾ ਵੀ ਜਿਹੜਾ ਮਕਾਨ ਮਾਲਕ ਆ, ਉਹਦੇ ਵੱਲੋਂ ਤੇਲ ਦੇ ਡਰਮ ਰੱਖੇ ਗਏ ਸੀ, ਉਸੇ ਚੋਂ ਹੀ ਕੱਢ ਕੇ ਅਹ, ਤੇਲ ਉਹਦੇ ਘਰ ਵੱਲੋਂ ਅੱਗ ਲਾਈ।
ਵੇਖੋ, ਇਹ ਜਾਂਚ ਦਾ ਵਿਸ਼ਾ ਹੈ। ਜਾਂਚ ਤੋਂ ਬਾਅਦ ਹੀ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਜਾਂਚ ਦੇ ਦੌਰਾਨ ਜੋ ਵੀ ਤੱਥ ਸਾਡੇ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।